ਆਪਣੇ ਅਗਲੇ ਕਾਲਰ ਹਰਜੋਤ ਸਿੰਘ ਜੀ, ਰਮਨ ਜੀ ਆਪਣੇ ਨਾਲ ਜੁੜੇ ਨੇ, ਮਨਮੋਹਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਰਮਨ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਭਾਜੀ, ਮੈਂ ਦੇਸੀ ਰਹਿੰਦਾ ਵਾਂ ਤੇ ਆਹ 2016 ਦੀ ਗੱਲ ਆ, ਮੈਂ ਕਿਸੇ ਕੰਪਨੀ ਨਾਲ ਕੰਮ ਕਰਦਾ ਸੀਗਾ। ਹਾਂਜੀ, ਉੱਥੇ ਗ੍ਰਾਂਡ ਲੇਨ ਇੱਕ ਰੋਡ ਆ, ਉੱਥੋਂ ਜਿੱਥੋਂ 5 ਦੇ ਉੱਤੇ ਸੜਕ ਚੜ੍ਹਦੀ ਨਾ, ਉੱਥੇ ਇੱਕ ਰਾਊਂਡ ਅਬਾਊਟ ਆ, ਉੱਥੇ ਇੱਕੋ ਹੀ ਰੋਡ ਆ। ਮੈਂ ਬੈਕ ਤੋਂ ਕੋਈ ਲੇਡੀ ਆ ਰਹੀ ਸੀ ਤੇ ਉਹਨੇ ਮੇਰੇ ਟਰੱਕ ਦੇ ਟ੍ਰੇਲਰ ਦੇ ਬੈਕ ਸਾਈਡ ਤੇ ਨਾ ਬੰਪਰ ਦੇ ਵਿੱਚ ਕਾਰ ਮਾਰੀ ਆ ਤੇ ਉਹ ਛਿੱਲੀ ਗਈ ਉਹਦੀ ਥੋੜੀ ਜਿਹੀ। ਇਹ 2016 ਦੀ ਗੱਲ ਆ। ਹਾਂਜੀ, ਮੈਂ ਪੁਲਿਸ ਨੂੰ ਕਾਲ ਕੀਤੀ, ਪੁਲਿਸ ਵਾਲੇ ਆਏ ਤੇ ਉਹਨੂੰ ਦੇਖਿਆ ਸਾਰਾ ਕੁਝ, ਤੇ ਪੁਲਿਸ ਵਾਲਾ ਮੇਰੇ ਨਾਲ ਬਹਿਸ ਪਿਆ, ਪਤਾ ਨਹੀਂ ਕਿਹੜੀ ਗੱਲੋਂ, ਮੈਨੂੰ ਨਹੀਂ ਸਮਝ ਆਈ। ਮੈਂ ਉਸੇ ਵੇਲੇ ਨਾਲ ਇੱਕ ਮੀਲ ਤੇ ਮੇਰੀ ਕੰਪਨੀ ਸੀ, ATL ਨਾਂ ਉਹਨਾਂ ਦਾ, ਉਹ ਉਹਨਾਂ ਨੂੰ ਇਮੀਡੀਏਟਲੀ ਮੈਂ ਸੱਦਿਆ। ਉਹ ਕਹਿੰਦੇ ਤੇਰਾ ਤਾਂ ਕੋਈ ਕਸੂਰ ਨਹੀਂ ਹੈਗਾ, ਉਹਦੇ ਕਸੂਰ ਆ। ਲੇਕਿਨ ਉਹ ਪੁਲਿਸ ਆਫੀਸਰ ਨੇ ਮੇਰਾ ਕਸੂਰ ਕੱਢ ਕੇ ਤੇ ਮੈਨੂੰ ਜਿਹੜੀ ਆ ਜੋ ਵੀ ਆ ਲੈਟਰ ਭੇਜ ਦਿੱਤੀ। ਮੈਂ ਕਰਦਿਆਂ ਕਰਾਉਂਦੇ ਮੇਰੀ ਕਹਿੰਦੇ ਵੀ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਆਪੇ ਇਹਨੂੰ ਦੇਖ ਲਾਂਗੇ, ਦੇਖ ਲਾਂਗੇ। ਇਹਨਾਂ ਨੇ ਬਹੁਤ ਟਾਈਮ ਕਰ ਦਿੱਤਾ ਜੀ। ਇਹ 16, 17, 18, ਅਖੀਰ ਤੇ ਕਹਿੰਦੇ ਇੱਕ ਮਾਰਕ ਉਹ ਆ ਹੈਗਾ ਇੱਥੋਂ ਦਾ ਸਾਊਥ ਦਾ ਵੀ। ਮੇਰੇ ਕੋਲ $2000 ਵੀ ਦਵਾਤਾ ਉਹਨੂੰ, ਲੇਕਿਨ ਹੋਇਆ। ਮੈਨੂੰ ਕਹਿੰਦੇ ਵੀ ਤੇਰੀਆਂ ਜਿੰਨੀਆਂ ਵੀ ਲੈਟਰ ਆਉਂਦੀਆਂ ਨਾ, ਤੂੰ ਇਹਨਾਂ ਨੂੰ ਕਰਦੀ ਨਾ ਕੁਛ ਨਹੀਂ। ਮੈਂ ਫਿਰ ਜਦੋਂ ਜ਼ਿਆਦਾ ਸੀਰੀਅਸ ਲੈਟਰ ਆਉਣ ਲੱਗ ਪਈਆਂ ਤੇ ਜੱਜ ਹੁਣ ਜੱਜਮੈਂਟ ਆ 2019 ਕੇ 20 ਦੇ ਵਿੱਚ $16,000 ਜੁਰਮਾਨਾ, ਪਹਿਲਾਂ 8,000 ਤੋਂ ਸ਼ੁਰੂ ਹੋਇਆ ਸੀ ਜੀ, ਜੁਰਮਾਨੇ ਪਾ ਕੇ 16,000 ਹੋ ਗਿਆ। ਮੈਂ ਉਹਨਾਂ ਕੋਲ ਗਿਆ ਤੇ ਲੇਕਿਨ ਉਹ ਮੈਨੂੰ ਕਹਿੰਦੇ, ਮੈਂ ਅਜੇ ਵੀ ਕਹਿੰਦੇ ਕੋਈ ਨਹੀਂ, ਫਿਕਰ ਨਾ ਕਰ ਤੂੰ, ਅਸੀਂ ਆਪੇ ਕਰ ਲਾਂਗੇ। ਲੇਕਿਨ ਉਹ ਹੁਣ ਸਾਰਾ ਕੁਝ ਜੱਜਮੈਂਟ ਵੀ ਹੋ ਚੁੱਕੀ ਆ, ਸਾਰਾ ਕੁਝ ਹੋ ਚੁੱਕਾ। ਉਹਨਾਂ ਨੇ ਮੇਰਾ ਨਾਂ ਆਪਦੀ ਇੰਸ਼ੋਰੈਂਸ ਦੇ ਵਿੱਚ ਮੈਨੂੰ ਕਹਿੰਦੇ ਪਾਇਆ, ਲੇਕਿਨ ਪਾਇਆ ਨਹੀਂ ਸੀਗਾ।
ਹੂੰ ਹੂੰ ਹੂੰ
ਉਹ ਹੁਣ ਬਹਾਨਾ ਪਾਈ ਜਾਂਦੇ ਆ, ਕਹਿੰਦੇ ਨਹੀਂ ਜੀ, ਉਹ ਜਿਹੜੀ ਕੰਪਨੀ ਇੰਸ਼ੋਰੈਂਸ ਕੰਪਨੀ ਆ ਬੈਂਕਰਪਸੀ ਕਰਤੀ ਉਹਨੇ ਤੇ ਉਹਨਾਂ ਦਾ ਕਸੂਰ ਆ। ਉਹ ਰਗੜਿਆ ਹੋਇਆ ਗਿਆ ਉਹਦੇ ਵਿੱਚ ਜੀ, ਬਹੁਤ ਬੁਰੀ ਤਰ੍ਹਾਂ ਰਗੜਿਆ। ਮੈਂ ਪੈਸੇ ਵੀ ਝੱਲੇ, ਮੈਨੂੰ 8 ਸਾਲ ਹੋ ਗਏ ਆ ਉਹਦੇ ਵਿੱਚੋਂ ਗੁਜ਼ਰਦਿਆਂ। ਇੰਨੀ ਮੇਰੇ ਘਰ ਦੇ ਵੀ ਨਾਰਾਜ਼ ਆ, ਮੈਂ ਬਹੁਤ ਜ਼ਿਆਦਾ ਇੰਨੀ ਮੈਂ ਸੁਸਾਈਡ ਕਰਨ ਨੂੰ ਬੈਠਾ ਹੋਇਆ ਇੰਨੀ ਮੇਰੀ।
ਨਹੀਂ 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 ਭਾਜੀ, ਇਹ ਗੱਲ ਨਹੀਂ ਕਹਿਣੀ, ਨਾ ਹੀ ਇਹ ਕਰਨੀ, that's okay.
ਭਾਜੀ, ਮੈਂ ਕਿਸੇ ਕੰਮ ਨਹੀਂ ਕਰ ਸਕਦਾ,
ਉਤਾਰ ਚੜਾਅ ਜ਼ਿੰਦਗੀ 'ਚ ਚੱਲਦੇ ਆ, ਪਰ ਇਦਾਂ ਨਹੀਂ ਸੋਚਣਾ, ਨਹੀਂ ਇਹ ਗੱਲ ਨਹੀਂ ਕਰਨੀ, ਨਹੀਂ ਨਹੀਂ।
ਮੈਂ ਕੰਮ ਨਹੀਂ ਕਰ ਸਕਦਾ ਭਾਜੀ, ਜਿਹੜੀ ਕੰਪਨੀ ਜਾਂਦਾ ਕੋਈ ਨਹੀਂ ਰੱਖਦਾ ਮੈਨੂੰ। ਆ ਹੁਣ ਮੇਰਾ ਐਸ 10 ਮਾਰਚ ਨੂੰ ਲਾਇਸੈਂਸ ਸਸਪੈਂਡ ਕਰ ਦਿੱਤਾ। ਸਸਪੈਂਡ ਇਦਾਂ ਕੀਤਾ ਸਿਰਫ 4 ਮਹੀਨੇ ਵਾਸਤੇ। ਮੈਂ DMV ਗਿਆ, ਟ੍ਰੇਸੀ ਗਿਆ, ਉਹ ਕਹਿੰਦੇ ਜੀ ਤੂੰ 26 ਜੁਲਾਈ ਨੂੰ ਆ ਜੀ। ਉਹ ਹੁਣ ਇੰਨਾ ਟਾਈਮ ਮੈਂ ਬਿਨਾਂ ਲਾਇਸੈਂਸ ਤੋਂ ਰਹਿ ਨਹੀਂ ਸੀ ਸਕਦਾ, ਮੈਂ ਇੰਡੀਆ ਚਲਾ ਗਿਆ ਜੀ। ਮੈਂ ਕਿਉਂਕਿ ਉੱਥੇ ਟਾਈਮ ਪਾਸ ਕਰ ਲਿਆ, ਕਿਉਂਕਿ ਕਾਰ ਤੋਂ ਬਿਨਾਂ ਇੱਥੇ ਤੁਹਾਨੂੰ ਪਤਾ ਹੈਂਡੀਕੈਪ ਆਦਮੀ। ਮੈਂ ਇੱਥੇ 23 ਜੁਲਾਈ ਨੂੰ ਆਇਆ ਜੀ, ਮੈਂ ਦੁਬਾਰਾ 26 ਨੂੰ ਗਿਆ ਉੱਥੇ। ਉਹ ਜਿਹੜੀ ਆ SR 22 ਦੇ ਕੇ ਲਾਇਸੈਂਸ ਉਹਨੇ ਮੈਨੂੰ ਉਸੇ ਦਿਨ ਹੀ ਮੇਰਾ ਉਸੇ ਨੂੰ ਹੀ ਜਿਹੜਾ ਨਾ ਜਿਹੜੀ ਆ ਉਹੀ ਕਾਪੀ, ਉਹ ਕਹਿੰਦੇ ਵੀ ਇਹੀ ਐਕਟਿਵ ਆ, ਇਹ ਚੱਲ। ਹੁਣ ਮੈਂ ਕੀ ਕਰਾਂ ਜੀ? ਮੈਂ ਸੂ ਕਰ ਸਕਦਾ ਉਹਨਾਂ ਤੇ ਜਾਂ ਕੀ ਕੀ ਕਰਾਂ?
ਜੀ ਰਮਨ ਜੀ।
ਨਹੀਂ, ਬਿਲਕੁਲ ਇਹ ਕੰਪਲਿਕੇਟਡ ਹੈਗਾ ਆ। ਆਈ ਮੀਨ, ਤੁਹਾਨੂੰ ਲੋੜ ਹੈਗੀ ਆ ਲਾਇਰ ਦੇ ਨਾਲ ਗੱਲ ਕਰਨ ਦੀ।
ਹੋਇਆ ਹੈਗਾ ਵੀ ਜਿਸ ਢੰਗ ਨਾਲ ਹੋਇਆ ਹੈਗਾ, I think company the responsibility ਬਣਦੀ ਹੈਗੀ ਆ ਔਰ ਕੰਪਨੀ ਨੂੰ ਤੁਹਾਨੂੰ ਜਿਹੜਾ ਆ ਉਹ ਲਾਇਰ ਦੇ ਥਰੂ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ, because ਕਿਸੇ ਵੀ ਜਿਹੜੀ ਆ ਪ੍ਰੋਬਲਮ ਦਾ ਹੱਲ ਜਿਹੜਾ ਤੁਸੀਂ ਕਹਿ ਰਹੇ ਹੋ ਨਹੀਂ ਹੋ ਸਕਦਾ, ਕਿਉਂਕਿ ਲਾਈਫ ਕੀਮਤੀ ਹੈਗੀ ਆ।
ਉਹ ਮੈਂ ਬਹੁਤ ਦੇਰ ਹੋ
ਸੋ ਇਹਦੇ ਲਈ
ਹਾਂਜੀ, ਮੇਰੀ ਉਮਰ 65 ਸਾਲ ਦੀ ਐ, 15 ਅਕਤੂਬਰ ਨੂੰ ਹੋ ਜਾਣੀ ਹੈ।
ਹਾਂਜੀ, ਨਹੀਂ ਦੇਖੋ।
ਹਾਂਜੀ ਭਾਈ, ਤੁਸੀਂ
ਹੈਲੋ।
ਹਾਂਜੀ ਰਮਨ ਜੀ, ਆਵਾਜ਼ ਨਹੀਂ ਆ ਰਹੀ।
ਹਾਂਜੀ, ਸੁਣੋ ਸੁਣੋ।
ਨਹੀਂ, ਮੈਂ ਕਿਹਾ ਵੀ ਇਹਨਾਂ ਨੂੰ ਲਾਇਰ ਦੇ ਨਾਲ ਗੱਲ ਕਰਨੀ ਚਾਹੀਦੀ ਆ, ਕਿਉਂਕਿ ਮੈਥਡ ਜਿਹੜਾ ਪ੍ਰੋਬਲਮ ਹੈਗੀ ਕਾਫੀ ਕੰਪਲਿਕੇਟਡ ਹੋ ਚੁੱਕੀ ਆ।
ਇਹ ਗੱਲ ਤਾਂ ਹੈ। ਤੇ ਬਾਕੀ ਮਨਮੋਹਨ ਜੀ ਦੇਖੋ, ਪਰਿਵਾਰ ਦੇ ਨਾਲ ਗੱਲ ਕਰੋ, ਇਦਾਂ ਦੀਆਂ ਜਿਹੜੀ ਮਨ 'ਚ ਭਾਵਨਾਵਾਂ ਨਾ ਲਿਆਓ।
ਠੀਕ ਹੈ।
ਬਾਕੀ ਹੈਲਪ ਅਵੇਲੇਬਲ ਹੁੰਦੀ ਆ, ਜੇ ਤੁਹਾਨੂੰ ਜ਼ਿੰਦਗੀ ਨੂੰ ਲੈ ਕੇ ਕੋਈ ਇਦਾਂ ਦੇ ਹੈਗੇ ਆ, 988 ਤੇ ਕਾਲ ਕਰ ਸਕਦੇ ਆ। ਹੋਰ ਬਹੁਤ ਸਾਰੀਆਂ ਰਿਸੋਰਸਿਸ ਅਵੇਲੇਬਲ ਆ, ਇਦਾਂ ਨਹੀਂ ਸੋਚਣਾ। ਕੋਈ ਗੱਲ ਨਹੀਂ, ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ, ਤਗੜੇ ਹੋਵੋ, ਕੋਈ ਗੱਲ ਨਹੀਂ।
ਭਾਜੀ,
ਬਾਕੀ ਜੀ ਕੋਈ ਨਹੀਂ ਭਾਜੀ, ਲਾਇਰ ਦੇ
ਉਹਨਾਂ ਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ ਹੈ ਭਾਜੀ। ਜਦੋਂ ਜਾਣਾ ਇੰਨੇ ਪਿਆਰ ਨਾਲ ਮਿੱਠੇ ਪਿਆਰੇ ਬਣ ਕੇ ਮੈਨੂੰ ਉੱਥੋਂ ਤੋਰ ਦੇਣਾ ਆਪਦੇ ਯਾਰ ਚੋਂ, ਨਹੀਂ ਨਹੀਂ ਤੂੰ ਫਿਕਰ ਨਾ ਕਰ। ਅਜੇ ਵੀ ਕਹੀ ਜਾਂਦੇ ਫਿਕਰ ਨਾ ਕਰ, ਸਾਰਾ ਕੁਝ ਹੋ ਵੀ ਗਿਆ, ਅਜੇ ਵੀ ਕਹੀਏ ਨਹੀਂ, ਕਹੀ ਜਾਂਦੇ ਫਿਕਰ ਨਾ ਕਰ, ਨਾਲੇ ਹੱਸਦੇ ਮਜ਼ਾਕ ਕਰਦੇ ਆ।
ਭਾਜੀ ਨਹੀਂ, ਫਿਰ ਦੇਖੋ ਪਤਾ ਕੀ ਆ, ਹੁਣ ਤੁਸੀਂ ਕਾਨੂੰਨੀ ਚਾਰਾਜੋਈ ਕਰੋ। ਬਾਕੀ ਉਹ ਵਾਲੀ ਦੂਜੀ ਚੀਜ਼ ਦੇ ਲਈ ਤੁਸੀਂ ਆਪਣੀ ਮੈਂਟਲ ਹੈਲਥ ਦੀ ਜਿਹੜੇ ਧਿਆਨ ਰੱਖੋ ਤੇ ਉਹ ਮਦਦ ਜਿਹੜੀਆਂ ਅਵੇਲੇਬਲਸ ਆ ਉਹ ਤੁਸੀਂ ਲਓ, ਤੇ ਇਹਦੇ ਲਈ ਹੁਣ ਕਾਨੂੰਨੀ ਚਾਰਾਜੋਈ ਹੀ ਤੁਹਾਨੂੰ ਜਿਹੜਾ ਉਹ ਕਰਨਾ ਪੈਣਾ ਆ। ਜੇ ਅਗਲੇ ਤੁਹਾਡੀ ਨਹੀਂ ਸਮਝਦੇ, ਕਦਰ ਨਹੀਂ ਕਰ ਰਹੇ, ਤਾਂ ਫਿਰ ਤੁਹਾਨੂੰ ਵੀ ਉਸੇ ਹਿਸਾਬ ਦੇ ਨਾਲ ਹੀ ਚੱਲਣਾ ਚਾਹੀਦਾ ਜੋ ਇੱਥੇ ਤੁਹਾਨੂੰ ਕਾਨੂੰਨ ਸਹੂਲਤ ਦਿੰਦਾ ਹੈਗਾ ਜੀ। Thank you ਕਾਲ ਦੇ ਲਈ। ਤੇ ਬਾਕੀ ਜੇ ਕੋਈ ਜਾਣਦਾ ਹੈ, ਜੇ ਕੋਈ ਪਛਾਣਦਾ ਇਹਨਾਂ ਦੀ ਆਵਾਜ਼ ਨੂੰ, ਜਿਹੜੇ ਜਾਣਦੇ ਆ ਉਹਨਾਂ ਦੇ ਕੋਈ ਟੱਬਰ ਵਾਲੇ ਜਾਂ ਰਿਸ਼ਤੇਦਾਰ, ਦੋਸਤ ਮਿੱਤਰ, ਭਾਈ ਇਹਨਾਂ ਨੂੰ ਸਪੋਰਟ ਕਰੋ, ਸਹਾਰਾ ਦਿਓ, ਹੌਸਲੇ ਦੀ ਇਸ ਟਾਈਮ ਇਹਨਾਂ ਨੂੰ ਵੱਧ ਤੋਂ ਵੱਧ ਜ਼ਰੂਰਤ ਹੈ।
ਜੀ, ਜਾਂ ਬਾਅਦ ਦੇ ਵਿੱਚ ਕਾਲ ਕਰਕੇ ਰਮਨ ਉਹਨਾਂ ਤੋਂ, ਜੇ ਰਮਨ ਭਾਜੀ ਉਹਨਾਂ ਕੋਲ ਵਕੀਲ ਦਾ ਨੰਬਰ ਹੋਇਆ, ਉਹ ਜ਼ਰੂਰ ਲੈ ਲਿਓ।
ਹਾਂਜੀ, ਉਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਲਿਓ, ਤੁਸੀਂ ਆਫਿਸ ਪ੍ਰੋਗਰਾਮ ਤੋਂ ਬਾਅਦ ਚ ਕਾਲ ਕਰ ਲਿਓ, ਤੁਹਾਨੂੰ ਆਪਾਂ ਕਨੈਕਟ ਕਰਾ ਦੇਵਾਂਗੇ।